ਉਹ ਲੱਗ ਗਈ ਨਾ, ਲੱਗ ਗਈ।
ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਵਾਗਤ ਆ ਸਭ ਦਾ। ਤੇ ਕੱਲ ਆਏ ਸੀ ਆਪਾਂ ਪਿੰਡ ਮੂਸੇ ਤੇ ਰਾਤ ਯਾਰ ਮਨੀ ਕਹਿੰਦਾ ਆਪਾਂ ਖੁੱਲੀ ਜਗ੍ਹਾ 'ਚ ਰਹਿਣਾ। ਰਾਤ ਅਸੀਂ ਰੁਕੇ ਸੀ ਉਰੇ ਖੇਤ 'ਚ ਤੇ ਸਾਡਾ ਇਧਰੋਂ ਚੋਬਰ ਆ ਗਿਆ, ਇਹਦੇ ਨਾਲ ਆਏ ਸੀ ਇਹ। ਇਹਦਾ ਕੋਠਾ ਹੈ। ਹਾਂ, ਖੇਤ ਰੁਕੇ ਸੀਗੇ ਤੇ ਮਨੀ ਹੋਰੀ ਤਾਂ ਹੁਣ ਰੈਡੀ ਰੂਡੀ ਹੋ ਕੇ ਖੜੇ ਨੇ ਝੋਟੇ, ਕਿਉਂਕਿ ਅੰਦਰ ਤਾਂ ਲੱਗੇ ਨਹੀਂ। ਫਿਰ ਅੰਦਰ ਤਾਂ ਕਰ ਲਓ ਜੀ, ਇੱਕ ਦਰਵਾਜ਼ਾ ਤਾਂ ਹੈਗਾ ਜੀ, ਪਰ ਅੰਦਰ ਤਾਂ ਲੱਗੇ ਨਹੀਂ ਹੈਗੇ। ਉਹ ਕੀ ਕਰੀ ਜਾਂਦੇ ਇੱਧਰ ਬਹਿ ਗਏ ਹੁਣ ਨਹਿਰ ਤੇ ਬੈਠੇ ਨੇ,
ਤੈਨੂੰ ਦੇਖਦੇ ਸੀ ਤਾਂ 3 ਘੰਟੇ ਲਾਤੇ ਪਾਣੀ
ਨਹਿਰ ਤੇ ਬੈਠੇ ਨੇ। ਉਹ ਦੇਖੋ ਉਧਰ ਥਰਮਲ ਥਰਮਲ।
ਨਾ।
ਚਲੋ ਬਈ ਚੱਲੀਏ। ਦੇਖੋ ਜਿਹੜੀ ਚੀਜ਼ ਚਾਹੀਦੀ ਸੀ ਉਹ ਲੈ ਕੇ ਆ ਗਿਆ ਜੀ ਉੱਪਰ। ਕੀ ਲੈ ਆਇਆ ਬੱਚੀ? ਲੱਸੀ। ਲੱਸੀ ਲੈ ਆਇਆ, ਲੱਸੀ। ਦੇਖ ਉਹ ਗਿਆਨੀ ਨੇ ਲੱਸੀ ਫੜ ਲਈ ਓਏ, ਗਿਆਨੀ ਨੇ ਲੱਸੀ ਫੜ ਲਈ ਹੈ। ਮਨੀ ਓਏ, ਰੇਲ ਗੱਡੀ ਜਾਂਦੀ ਟਰੈਕਟਰਾਂ ਦੀ। ਚਾਰ ਪਾਈ ਜਾਂਦੇ ਨੇ ਟਰੈਕਟਰ, ਅਚਾਰ ਨਹੀਂ ਚਾਰ, ਕਿਤੇ ਚਾਰ ਸਮਝ ਜੋ। ਛਬੀਲ ਤੇ ਖੜੇ ਸੀ ਉਰੇ, ਨਾਲ ਦੇ ਪਿੰਡ ਛਬੀਲ ਲੱਗੀ ਹੋਈ ਆ।
ਉਹ ਲੱਗ ਗਈ ਨਾ, ਲੱਗ ਗਈ। ਕਹਿ ਤਾਂ ਦਿੱਤਾ ਵੀ ਨਹੀਂ ਟੱਪਦਾ, ਟਾਇਰ ਉੱਚੇ ਹੋ ਜਾਣਗੇ ਥੱਲੋਂ। ਬਾਹਰ ਹੀ ਲਾ ਦੋ ਉਰੀ।
ਲੈ ਬਈ ਅਸੀਂ ਆ ਗਏ ਸੀ ਬਾਈ ਦੀ ਹਵੇਲੀ ਕੋਲੇ ਤੇ ਕਰੋ ਚੈੱਕ, ਇਕੱਠ ਹੋਣ ਲੱਗ ਗਿਆ।
ਤੇ ਬੈਠਾ ਨਾ ਉਹ ਕੰਮ ਕਰੀ ਜਾਇਆ ਕਰ ਜਿਹੜਾ ਤੈਨੂੰ ਸੰਭਾਇਆ ਉਹਨੇ।
ਲੈ ਵੀ ਹਜੇ ਅਸੀਂ ਤਾਂ ਆ ਕੇ ਰੁਕੇ ਸੀ ਤੇ ਇੱਧਰ ਟਰੈਕਟਰ ਲਾ ਤੇ ਉੱਥੇ ਤੇ ਫੋਟੋਆਂ ਕਰਾਉਣ ਵਾਲੇ ਮਿੱਤਰ। ਇੱਧਰ ਗਰਮੀ ਹੋ ਰਹੀ ਹੈ, ਛਾਂ ਚ ਆ ਕੇ ਖੜ ਗਏ ਸਰਦਾਰ। ਗਰਮੀ ਬਹੁਤ ਆ ਨਾ।
ਬੋਲ ਕਿਹੜਾ ਗਰਮ ਆ ਬਈ।
ਹਾਂ ਫਿਰ ਛਾਂ ਚ ਕਾਹਨੂੰ ਖੜਦਾ, ਧੁੱਪ 'ਚ ਖੜ, ਧੁੱਪ।
ਠੰਡ ਹਾਂ ਸੱਜਣ ਤਾਂ ਠੰਡ ਲੱਗਦੀ ਆ ਹੱਥ।
ਮੈਂ ਜਿੱਥੇ ਤੁਸੀਂ ਜਾਓਗੇ ਉੱਥੇ ਹੀ ਮੈਂ ਜਾਊਂ।
ਓਏ ਉਹਨੇ ਤਾਂ ਸਹੀ ਗੱਲ ਆ, ਉਹ ਕਾਲਾ ਪਾਰ ਖਾਇਦਾ ਇਦੋਂ ਵੀ ਵੱਧ ਲੱਗਣੀ ਚਾਹੀਦੀ ਆ।
ਉਹ ਮੈਨੂੰ
ਥੱਲੋਂ ਦੀ ਸਕਿਨ ਟਾਈਟ ਵੀ ਬਲੈਕ ਆ, ਇਹਨੂੰ ਤਾਂ ਇਦੋਂ ਵੀ ਵੱਧ ਲੱਗਣੀ ਚਾਹੀਦੀ ਆ।
ਥੱਲੇ ਵੀ ਬਲੈਕ ਬੂਟ।
ਆ ਦੇਖ ਇਕੱਠ ਹੋਈ ਜਾਂਦਾ ਹੁਣ ਤਾਂ, ਆਉਣ ਲੱਗ ਗਈਆਂ ਗੱਡੀ ਗੁੱਡੀ ਚ ਵਾਵਾ, ਤੇ ਬਾਕੀ ਉੱਥੇ ਵੀ ਬਹੁਤ ਖੜੀਆਂ ਨੇ। ਕੋਕ ਆ ਗਿਆ, ਕਹਿੰਦਾ ਕੋਕ ਖਾਣ ਨੂੰ ਕੀ ਲਿਆ?
ਤੂੰ ਨਾਲੇ ਕਹਿੰਦਾ ਗਰੀਆਂ ਲਿਆ।
ਬਸ ਠੀਕ ਆ, ਠੀਕ ਆ ਨਾ, ਸਹੀ ਆ, ਸਹੀ ਆ, ਬਹੁਤ ਆ। ਕੋਕ ਪਾਓ, ਕੋਕ ਆ ਗਿਆ। ਗਰਮੀ ਨੇ ਤਾਂ ਐਸੀ ਤੈਸੀ ਕਰਾ ਕੇ ਬਾਬਿਆਂ ਨਾ। ਗਿਆਨੀ ਤਾਂ ਪੀਂਦਾ ਨਹੀਂ, ਪਾ ਕੇ ਫੜਾਊਗਾ ਸਾਰਿਆਂ ਨੂੰ ਬਸ।
ਪਾ ਕੇ ਫੜਾਊਗਾ।
ਲਓ ਵੀ ਮਿੱਤਰੋ, ਭਰਾ ਮਿਲੇ ਸੀ। ਆਹ ਪਿੰਡ ਕਿਹੜਾ ਬਾਈ ਆਪਣਾ?
ਪੰਮੇ ਕਲਾਂ ਬਈ।
ਇਹ ਕਿੱਥੇ ਪੈਂਦਾ?
ਆਹੀ।
ਮਾਨਸਾ ਜ਼ਿਲ੍ਹੇ 'ਚ?
ਹਾਂ।
ਮਾਨਸਾ ਜ਼ਿਲ੍ਹੇ ਦੇ ਪਤੰਦਰਾਂ ਨੇ ਬਾਈ ਥਾਰ ਜਮੀ ਬਣਾ ਰੱਖੀ ਆ, ਦੇਖੋ, ਕਰੋ ਚੈੱਕ। ਆਪ ਤਿਆਰ ਕੀਤੀ ਆ ਤੈਨੇ?
ਹਾਂ ਬਈ, ਸਾਰੀ ਲੱਕੜ ਦੀ ਆਪ ਹੀ ਕਰਦਾ ਤਿਆਰ।
ਲੱਕੜ ਦੀ ਬਣਾਈ ਹੋਈ ਆ ਬਾਈ।
ਸਾਰੇ ਮਾਡਲ ਹੀ ਤਿਆਰ ਕਰਦੇ ਬਈ।
ਇਧਰ ਨਾਟਕ ਹੈ ਨਾ ਚੱਕੀ ਤਾਂ। ਹਾਂ, ਆ ਕਰੋ ਚੈੱਕ, ਜਮਾ ਸੇਮ ਤਿਆਰ ਕੀਤਾਗਾ। ਇਧਰੋਂ ਫਰੰਟ ਦਿਖਾਈ ਬਈ। ਬਹੁਤ ਘੈਂਟ ਤਿਆਰ ਕਰਿਆ ਯਾਰ, ਘੈਂਟ ਆ ਬਾਬੇ। ਕੀ ਆਈਡੀ ਆ ਤੇਰੀ ਇੰਸਟਾਗ੍ਰਾਮ?
Tractor fine 770।
Okay okay, ਘੈਂਟ ਆ ਯਾਰ ਮਾਡਲ। ਵਧੀਆ ਵਧੀਆ ਵੀਰ। ਟਾਈਮ ਪਾਸ ਨਹੀਂ ਹੋ ਰਿਹਾ ਸੀ, ਅਸੀਂ ਆ ਗਏ ਉਰੇ ਨਹਾਉਣ, ਤੇ ਉਧਰੋਂ ਮਨੀ ਵਾਲਾ ਟਰੈਕਟਰ ਵੀ ਆ ਗਿਆ। ਇੱਥੇ ਲਾਈਟ ਲੂਟ ਚੱਲ ਰਹੀ ਆ, ਨਹਾਉਣ ਆ ਗਏ ਸੀ ਇਹ ਵੀ ਚੱਲ ਕਰਦੇ ਆ ਇੰਜੋਏ। ਚਾਂਦੀਪੂ, ਮਿਲ ਗਿਆ ਪੂਲ ਤੈਨੂੰ? ਓ ਮਿਲ ਗਿਆ ਪੂਲ? ਕੋਠੇ 'ਚ ਖੜਾ ਦੇ, ਕੋਠੇ 'ਚ। ਓਏ ਅੰਦਰ ਲਾ ਦੇ, ਅੰਦਰ, ਅੰਦਰ ਲਾ ਦੇ। ਦੇਸੀ ਪੂਲ ਤੇ ਆ ਗਏ।
ਇਹਨਾਂ ਨੂੰ ਐਕਸਪੀਰੀਅੰਸ।
ਪਹਿਲਾਂ ਬਾਈ ਹੋਰੀ ਭੇਜੇ ਦੀ ਵੀ ਦੇਖ ਕੇ ਆਓ ਲਾਈਟ ਲੂਟ ਚੱਲ ਰਹੀ ਹੈ, ਫਿਰ ਉਹ ਆਏ, ਕਹਿੰਦੇ ਇਹਨਾਂ ਨੇ ਫੋਨ ਕਰਤਾ ਵੀ ਆ ਜਾਓ, ਫਿਰ ਆਇਆ। ਹੁਣ ਮੈਂ ਤਾਂ ਸਾਹ ਆਉਣ ਲੱਗਾ, ਨਹੀਂ ਗਰਮੀ ਇੰਨੀ ਹੋ ਗਈ ਸੀ ਵੀ ਜੀ ਜਾਕਣ ਲੱਗ ਗਏ ਆ, ਜੀ ਕਰਦਾ ਸੀ ਘਰ ਨੂੰ ਭੱਜ। ਹੋ ਠੀਕ ਹੈ ਬਾਈ। ਉਹ ਨਹਾਉਣ ਆਇਓ ਓਏ, ਐ ਬੰਦਾ ਮਰ ਜਾਣਾ ਨਾ ਭੈਣ ਚੋਦਾ।
ਨਾਲ ਆ ਐ ਚੋ ਕਿਵੇਂ ਖੜੇ ਨੇ ਲੈ, ਉਹ ਉਧਰ ਗੱਡੀ ਧੋਈ ਜਾਂਦੇ ਆ। ਉਹ ਪਹਿਲਾਂ ਤੁਸੀਂ ਨਹਾ ਲਓ, ਫੇਰ ਕਰ ਲਿਓ ਇਹਨਾਂ ਨੂੰ ਠੰਡੀਆਂ। ਪਰ
ਥੱਲੇ ਜਲਪ ਜੀ ਕਾਹਦੀ ਆ? ਕੀ ਮਾਰਿਆ ਜਲਪ ਜੀ ਕਾਹਦੀ ਆ ਥੱਲੇ? ਹਲਕਤ ਜੀ ਆਈ ਭੈਣ ਚੋਦ।
ਜਲਬੇ ਹੁੰਦੀ ਆ ਤਾਂ ਜਲਬ ਜੀ ਕਰਦੀ ਕਹਿੰਦਾ।
ਮਾਰੇ ਬੰਨ ਵਟਣੇ।
ਬਟਨਾ ਲੱਗ ਰਿਹਾ, ਬਟਨਾ ਬਟਨਾ ਲਾ ਰਹੇ ਨੇ ਓਏ। ਬਾੜ ਦੇ ਬਾੜ ਦੇ, ਟਰੈਕਟਰ ਨਾਲ ਕੱਢ ਲਾਂਗੇ। ਦੋ ਤਾਂ ਖੜੇ ਨੇ ਝੋਟੇ। ਉਹ ਸਕਾਰਪੀਓ ਵਾੜਤੀ ਉਧਰ ਆ ਦੇ, ਕੱਦੂ ਕਰਨ ਲੱਗ ਰਹੇ। ਉਹ ਸਕਾਰਪੀਓ ਵਾੜਤੀ ਉਧਰ।
ਤਾਂ ਪਵਾ ਦੇ ਟੀਕਾ ਇਹਨਾਂ ਨੂੰ। ਯਾਰ ਤੀਰਾ ਆ ਨਾ ਲੋੜ ਐ ਕਿੰਨੀਆਂ ਥੱਲੇ
ਜਲ ਜੀਰਾ
ਆਹ ਮਾੜਾ ਪੈਰ ਦੇ ਮਾਰ ਥੱਲੇ ਪੈਰ ਦੇ ਮਾਰ ਦੇ।
ਭੈਣ ਦੀ ਲੁੱਲ ਵੀ ਕਰਨਾ।
ਚੌੜ ਵਾਲੇ ਕਰ ਦੋ ਤੁਸੀਂ।
ਚੌੜ ਕਰਦਾ। ਕਬੱਡੀ ਦਾ ਮੈਚ ਹੋਣ ਲੱਗਿਆ ਬਈ। ਚੱਲ ਓਏ, ਓ ਪੱਗ ਸਾਲਾ ਧੋ ਲਾਂਗੇ, ਲੋਕਾਂ ਵਾਂਗੂ ਤਾਂ ਨਹੀਂ ਰੋਲਦੇ ਆਪਾਂ। ਹੈਂ ਓ ਮੈਂ ਦੱਸੂਗਾ ਬਾਈ। ਓਏ ਛੱਡ ਵੀ ਦਿਓ ਭੈਣ ਦੇ ਯਾਰੋ, ਕਿਤੇ ਵਿੱਚੇ ਝੋਲ ਦੋ ਉਹਨੂੰ। ਓਏ ਕਿਹੜੇ ਬੰਦੇ ਨੂੰ ਹੱਥ ਲਾਇਆ ਓਏ ਤੈਨੇ? ਓਏ ਕਿਹੜੇ ਬੰਦੇ ਦੇ ਹੱਥ ਲਾਇਆ ਓਏ ਤੈਨੇ? ਚੱਲ ਮੈਂ ਰੈਫਰੀ ਆ ਬਈ, ਮੈਂ ਰੈਫਰੀ ਆ,
ਪਰਾ ਰਹੀ ਤੂੰ।
ਮੈਂ ਰੈਫਰੀ ਆ, ਮੈਂ ਰੈਫਰੀ ਆ।
ਕਿਹਨੂੰ ਹੱਥ ਨਹੀਂ ਲਾਉਣਾ?
ਬਾਈ ਨੂੰ ਲੰਘ ਗਿਆ, ਲੰਘ ਗਿਆ, ਖੜ ਜਾ। ਆ ਨਹੀਂ ਹੈਗੀ ਆ ਫੂਸ ਜਾ।
ਓਏ ਆ ਕਾਲੀ ਜੀ ਚ ਦੇਖ ਲਿਓ ਇਹਨੂੰ। ਨਾ ਵੀ ਖੁੱਲਾ, ਅਗਲੇ ਦੀ ਮਰਜ਼ੀ ਆ ਹੁਣ। ਹਾਂ ਇਹਦਾ ਫੜ ਲਾ ਭੈਣ ਚੋਦਾ, ਬੇਇੱਜ਼ਤੀ ਕਰਾਤੀ ਤੈਨੇ। ਦੇਖੀ ਭੱਜਦਾ ਤਾਂ ਆਇਆ ਜਿਵੇਂ ਜਵਾਕ ਹੋ ਰਿਹਾ ਭੈਣ ਚੋਦ ਕੋਲੇ। ਦੇਖੀ ਲੈ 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 ਲੈ, ਦੇਖੀ ਲੈ। ਓਏ ਨਾ ਬਾਈ ਆ ਤਾਂ ਨਾ, ਉਹ ਨਹੀਂ ਟਾਈਮ ਨਹੀਂ, ਮੈਂ ਕਹੂੰਗਾ ਨਾ ਵੀ ਆ ਜਾ ਹੁਣ ਤੂੰ ਆ। ਨਾ ਨਾ ਹੁਣ ਆ। ਓਏ ਤੂੰ ਤਾਂ ਭੈਣ ਇਹ ਤਾਂ ਕੱਲੇ ਤੇ ਡਰੀ ਜਾਂਦੇ, ਭੱਜੀ ਜਾਂਦੇ ਨੇ ਨਾਲੇ। ਫੜ ਫੜ ਦੀ ਭੈਣ, ਲੱਤਾਂ ਨੂੰ ਪੈ, ਲੱਤਾਂ ਨੂੰ ਡਿੱਗਿਆ ਕਰੋ।
ਉਹ ਮਾ ਊਂ ਨਾ ਮੂੰਹ ਮਾ ਤਾਂ
ਨਾ ਨਾ ਲੱਤ ਨੂੰ ਡਿੱਗਿਆ ਕਰ, ਲੱਤ ਫੜ ਕੇ ਮਾਰਿਆ ਕਰ ਚੱਕ ਕੇ। ਹਾਂ ਤਿੰਨ ਹੋ ਗਿਆ, ਪੰਜ ਪੰਜ ਦਾ ਹੋ ਬਾਈ, ਠੀਕ ਆ।
ਆ ਮੂੰਹ ਤੇ ਹੱਥ ਮਾਰ ਗਿਆ। ਪਹਿਲਾਂ ਤਾਂ ਕੜਾ ਕੱਢ।
ਪੰਜ ਪੰਜ ਰੇਡਾਂ ਦਾ ਮੈਚ ਆ, ਠੀਕ ਆ।
ਅਜੇ ਮੂੰਹ ਹੀ ਬੱਲ ਗਿਆ ਬੜਾ ਸੱਚੀਆਂ ਰੀਲਾਂ ਹੀ ਵੱਜਿਆ
ਉਹ ਥੱਲੇ ਨੂੰ ਪਿਆ ਕਰ ਦੀਪੂ ਯਾਰ, ਦੀਪੂ ਥੱਲੇ ਨੂੰ ਪਿਆ ਕਰਨਾ।
ਭੱਜੀ ਨਹੀਂ ਜਾਂਦਾ। ਆ ਚੈਨੀ ਵੀ ਲਾ ਦੇ।
ਚੱਲ ਚੱਲ ਵੀ ਚੱਲ ਵੀ ਚੱਲ ਵੀ, ਆਊਟ ਹੋ ਗਿਆ ਯਾਰ, ਆਊਟ ਹੋ ਗਿਆ। ਓਏ ਬਚ ਗਿਆ, ਫੜ ਲਿਆ ਤੂੰ।
ਟੱਕਰ ਨਾ ਜੀ ਬਾਈ।
ਦਿਲਕਣ ਹੈ। ਪੱਗ ਖੁੱਲ ਗਈ, ਪੱਗ ਖੁੱਲ ਗਈ, ਪੱਗ ਟੇਢੀ ਜੀ ਹੋ ਗਈ, ਪੱਗ ਟੇਢੀ ਹੋ ਗਈ। ਓਏ
ਕੀ ਆਪਣਾ ਇਹਦਾ
ਯਾਰ ਕਾਇ ਖਿੱਚ ਕੇ ਧੱਕਾ ਪਿੱਛੇ ਨਹੀਂ ਮਾਰਦਾ ਮੁੰਡੇ।
ਜਾ
ਓਏ ਇਹਦਾ ਗੋਲ ਕੀ ਬੰਨਾਂਗੇ ਹੁਣ।
ਅੜੀ 6 ਰੇਟਾਂ ਪਾਤੀਆਂ ਯਾਰ ਮੈਂ।
ਨਾ ਚੜਦਾ ਨਾ ਗੋਲੀਆਂ ਖਾਇਆ ਕਰੋ। ਬਾਹਲਾ ਪਿੱਛੇ ਹੋ ਗਿਆ ਇਹ ਤਾਂ ਭੱਜਣ ਦੀ। ਜਿਹੜੇ ਹਿਸਾਬ ਨਾਲ
ਫੜਨਾ
ਆਣਾ ਮਰ ਜੂ ਭੈਣ, ਸਾਹ ਚੜ ਜੂ ਮੇਰਾ।
ਐ ਕਿਵੇਂ ਕਰਦਾ?
ਪੱਗ ਲੈ ਨਾ ਮਿਲਣੀ ਕਰਨ ਲੱਗ ਗਏ ਯਾਰ।
ਟੇਢੀ ਮੰਨ
ਆਹੀ ਕੁਛ ਰਹੀ ਜੂ।
ਮੇਰਾ ਸਾਲਾ ਮਾੜੀ ਮਾੜੀ ਸੋਚ ਵਾਲਾ ਜਦੋਂ ਵੀ ਕੋਈ ਫੋਟੋ ਕਰਾ ਲਓ, ਕੀ ਪਤਾ ਕਦੋਂ ਬਣਾ।
ਓਏ ਨਾ, ਓਏ ਨਾ,
ਨਾਲ ਬਾਹਰ ਜਾ ਕੇ ਬਾਹਰ ਜਾ ਕੇ।
ਐਵੇਂ ਐਵੇਂ ਉਹ ਖਾਲੀ ਉਹ ਖਾਲੀ ਨਹੀਂ
ਓਏ ਨਾ, ਓ ਨਹੀਂ ਨਹੀਂ ਸਾਲਾ, ਐਵੇਂ ਐਵੇਂ ਦੇਖਣਾ ਨਹੀਂ, ਬਸ ਬਸ ਦੇਖਣਾ ਨਹੀਂ।
ਦੇਖਣਾ ਵੀ ਸਾਲਿਓ। ਓ
ਓਏ ਆ ਸਾਲਾ
ਚੱਲ ਚੱਲ ਲੱਤਾਂ ਚੱਲ ਲੱਤਾਂ ਫੜ।
ਚੱਲ ਓਏ ਖੜ ਜਾ। ਓਏ ਓਏ ਖਾਲੇ ਵਿੱਚ ਦੇਖ ਲਿਆਵਾਂਗੇ।
ਓਏ ਭੈਣ ਦਾ ਪਿੱਛ ਡੱਬ ਜੂ, ਪਿੱਛ ਡੱਬ ਜੂ। ਓ ਤੇਰੀ ਲੱਤ ਲੱਗ ਗਈ।
ਮੈਂ ਵੀ ਲੰਘ ਗਿਆ ਸੀ।
ਲੱਤ ਕੋ ਫੜਤੀ, ਲੱਤ ਲੱਤ।
ਚਾਚਾ ਲੱਤ ਮਾਰ।
ਓਏ ਆਏ, ਓਏ ਆਏ, ਓਏ ਆਏ, ਓਏ ਆਏ।
ਓਏ ਖੜ ਜਾ, ਐਵੇਂ ਨਹੀਂ।
ਐਵੇਂ ਹਾਂ।
ਓਏ ਓਏ ਖੜ ਜਾ ਸਾਲਿਆ। ਓਏ ਓਏ ਐਵੇਂ ਹੋ ਜਾ, ਨਾਲੇ ਭਰ ਜੂਗਾ ਤੂੰ।
ਤੂੰ ਤਾਂ ਰਹਿਮ ਹੀ ਨਹੀਂ ਕਰਨ ਡਿਆ।
ਓਏ ਇਧਰ ਲਾ ਦੁਆਗਾ।
ਉਹ ਜਵਾ ਨਹੀਂ ਫਿਰਦਾ ਓਏ ਉਹ ਫੜ ਫੜ ਫੜ। ਉਹ ਬਸ ਬਹੁਤ ਆ, ਉਹ ਬਸ, ਉਹ ਬਹੁਤ ਆ ਭੈਣ।
ਫੜ ਤੇਰੀ। ਜਾ ਤਾਂ ਲੱਤਾਂ ਫੜ,
ਓਏ ਓਏ ਗੋਲ ਗੋਲ ਕਮਾਵਾਂਗੇ ਗੋਲ।
ਓਏ ਆ ਤਾਂ ਉਰੇ ਤਾਂ ਕਾਲ, ਓਏ ਆ ਤਾਂ ਕਾਲਡਾ ਮੈਂ ਤਾਂ ਛੱਡਦਾ, ਤਾਂ ਹੀ ਤਾਂ ਮੈਂ ਛੱਡਦਾ।
ਮਾਰਿਆ ਲਿਆ ਕੇ ਉਹ ਲੱਤ ਨਾ ਮਸੋੜ ਦੇ ਇਹਦੇ ਵਿੱਚ ਫੜੀ ਸਾਈਡ ਹੋ ਜੋ ਹੋਰ ਬਾ ਬਹੁਤ ਆ।
ਉਹ ਤਾਂ ਹੀ ਤਾਂ ਮੈਂ ਛੱਡਦਾ, ਉੱਧਰ ਲੈ ਕੇ ਜਾ ਪੋਲੇ ਚ।
ਮੈਂ ਤਾਂ ਕਹਿੰਦਾ ਯਾਰ ਅਸਲ ਚਾਹੋ ਭੈਣ ਨਾ ਫੇਰ ਹੀ ਅਸਰ ਕਰੂ ਹੱਥ ਦਾ ਰੂ। ਚਲੋ ਚਲੋ ਮੁੰਡਾ।
ਉਹ ਭੱਜੂਗਾ, ਉਹ ਭੱਜੂ।
ਮੈਂ ਤਾਂ ਕੀ ਭੱਜਣਾ, ਮੈਂ ਤਾਂ ਆਪ ਕਹਿੰਦਾ ਚਲੋ ਚਲੋ ਭੱਜੋ। ਤੇਰੀ ਢੂਹੀ ਤੋਂ ਮੈਲ ਲੱਗੂਗਾ ਇਹ।
ਚੱਲ ਓਏ,
ਚੋਬਰਾ, ਤੇਰੇ ਕੀ ਬਿਆਨ ਨੇ ਆ ਗੱਲ ਤੇ?
ਆ ਦੇਖੀ ਓਏ, ਉਹ ਫੜ।
ਤੂੰ ਪਹਿਲਾਂ ਵਾਂਗੂ ਹਲਾਰਾ ਦੋ ਇਹਨੂੰ।
ਹਾਏ ਹਾਏ, ਵੱਧ ਵੱਧੀ ਵੱਧ ਵੱਧੀ
ਉੱਥੇ ਲਿਆਓ ਬੱਦੋ ਮੈਂ ਦੀ ਉਹਦਾ ਉਹ
ਲੱਤਾਂ ਲੱਤਾਂ ਤੋੜ ਤਨ ਦੇ।
ਜਾਣ ਦੇ। ਓਏ ਇੱਧਰ ਨੂੰ ਚਲਾ ਕੇ ਸੱਟ ਮੈਂ ਛੱਡਾਂਗੇ।
ਉਹ ਬਸ ਚੱਲ ਚੜਾ ਦੋ।
ਆਏ ਨੂੰ ਆਏ ਨੂੰ ਤਾਂ ਚੱਲ ਆਏ।
ਉਹ ਕੈਮਰੇ ਕਿੰਨੀ ਕਰ, ਐਵੇਂ ਕਰ, ਐਵੇਂ ਹੋਏ, ਐਵੇਂ।
ਓ ਇੱਥੇ ਛੱਟੋ ਇਹਨੂੰ ਖਾਲੇ ਜੇ ਚ ਦੂਰ।
ਮੈਂ ਤਾਂ ਕਹਿੰਦਾ ਬਹੁਤ ਆ ਯਾਰ।
ਕੰਮ ਤੇ ਛੱਡ ਦਿਓ, ਠੀਕ ਆ?
ਕਿੱਧਰ ਨੂੰ ਕਿੱਧਰ ਨੂੰ ਟਰੈਕਟਰ? ਇੱਧਰ ਉਹ ਤਾਂ ਸੁੱਕਾਗਾ।
ਤੂੰ ਗੱਲ ਲੱਗੀ ਸਾਲਾ। ਨਾ, ਇੱਥੇ ਉੱਥੇ ਆਓ ਫਿਰ। ਉਹ ਉੱਧਰ ਹੀ ਆ ਜਾਓ।
ਦੋ।
ਆਪ ਹੀ ਬਾਹ ਬਣੀ ਆਪ ਹੀ ਬਾਹ।
ਪਵਨੀ ਆਏ ਹੋ ਯਾਰ, ਉਹ ਕੈਮਰੇ ਵੀ ਨਹੀਂ ਪਿੱਛੇ ਕਰੋ ਇੱਧਰ ਹੋਰ।
ਉਹ ਵੱਟ ਦੀ ਆ ਭੈਣ ਦੇ ਯਾਰੋ,
ਉਹ ਐਡੀ ਦੂਰ ਨਹੀਂ ਜਾਂਦਾ।
ਉਹ ਭੈਣ ਇੱਧਰ ਨੂੰ ਨਾ ਛੱਟੇ, ਇੱਧਰ ਨੂੰ ਛੱਡ ਦੋ।
ਤਿੰਨ ਤੇ ਕਿੱਧਰ ਨੂੰ ਡਿੱਗਿਆ?
ਉਹ ਦੋ ਦੀ ਛੱਟ ਲੋ ਯਾਰ।
ਨਹੀਂ ਓਏ, ਇੱਕ,
ਦੋ।
ਤਿੰਨ।
ਓਏ
ਓਏ ਬਾਂਹ ਤੋੜਤੀ ਹੁੰਦੀ ਸੀ ਸਾਲਿਆ।
ਓਏ, ਆਹ ਤਾਂ ਰੀਲ ਹੋ ਜਾ ਓਏ।
ਉਹ ਮੁੰਡਾ ਹੋ ਗਿਆ ਜਿਹੜਾ।
ਆ ਰੀਲ ਹੋ ਜਾਏ।
ਉਹ ਤਾਂ ਬਾਹਲੀ ਖੋਟੀ ਲੱਗੀ।
ਦੁਬਾਰੇ ਬਣਾ ਲੈਣਾ ਰੀਲ ਤਾਂ।
ਬੱਤਾ ਬੱਤੀ ਬੱਤਾ। ਉਹ ਰੀਲ ਪਾਉਣੀ ਆ, ਉਹ ਰੀਲ ਬਣਾਉਣੀ ਆ ਕਹਿੰਦੇ, ਰੀਲ ਬਣਾਉਣੀ ਆ ਕਹਿੰਦੇ ਐ ਛੱਟ ਕੇ।
ਵਧਾ ਵਧੀ ਰੀਲ ਬਣਾ ਲੈਣਾ ਜਾ। ਉਧਰ ਮੂੰਹ ਸਾਲੇ ਨੇ ਮੂੰਹ ਆਪੇ ਘੁੰਮ ਗਿਆ ਦੀ ਬਾਂਹ ਲਵਾ।
ਹੁਣ ਦਿਖਾ ਬਾਈ ਇੱਧਰ।
ਕਿਵੇਂ ਲੱਗ ਰਿਹਾ?
ਮੈਂ 126 ਦਾ।
ਉਹ ਬਗਾਇਆ ਤਾਂ ਸੀ ਤੈਨੂੰ ਸਾਲਾ ਸੱਬੀ ਦਾ, ਸੱਬੀ ਦਾ ਹੋਇਆ।
ਓਏ, ਉਹ ਦੂਜੇ ਲੋਟ ਹੋ ਗਿਆ, ਉਹ ਆਪ ਹੀ ਭੋਗ ਗਿਆ।
ਓਏ ਬਾਂਹ ਤਲਵਾਰੀ ਦੀ ਮੈਨੂੰ ਤਾਂ ਹੋ ਗਿਆ ਕੰਮ।
ਹੈ ਓਏ।
ਘੁੰਮ ਗਿਆ।
ਉੱਤੇ ਪਾ ਦੇ ਇਹਨੂੰ।
ਅਸੀਂ ਤਾਂ ਨਹਾ ਕੇ ਤਿਆਰ ਹੋ ਰਹੇ ਸੀ ਤੇ ਪੱਗਾਂ ਪੁੱਗਾਂ ਧੋ ਕੇ ਬਿਠਾਈ ਤੇ ਉਧਰ ਦੇਖੀ ਬਾਲਟੀ ਨਾਲ ਤਾਂ ਪਾਣੀ ਮਾਰ ਰਿਹਾ ਪੱਗ ਤੇ। ਵਾਹ ਵੀ ਗਿਆਨੀ, ਪਹਿਲਾਂ ਧੋ ਕੇ ਸੁੱਕਣੀ ਪਾਤੀ, ਹੁਣ ਛਿੱਟੇ ਮਾਰਨ ਲੱਗ ਰਿਹਾ ਬਾਲਟੀ ਦੇ। ਗੱਡੀ ਚੱਕੀ ਉਹਨੇ। ਲੈ ਹੁਣ ਨਹਾ ਕੇ ਰੱਜੇ ਨਹੀਂ, ਘੰਟਾ ਨਹਾ ਲੇ।
ਆਪਦੇ ਲੈ।
ਕਿਹੜਾ ਸੁੱਤਾ ਸੀ? ਇਧਰ ਮਨੀ ਤਿਆਰ ਹੋਈ ਜਾਂਦਾ ਸੀ। ਮਨੀ ਤੇ ਬੂਟ ਮਾਰਿਆ। ਲੈ ਉਧਰ ਦੀਪੂ ਉੱਠ ਗਿਆ, ਹੁਣ ਪੱਗ ਬੰਨੂ ਆ।
ਰੈੱਡ ਟੇਪ ਦੀ ਨਹੀਂ ਹੈਗੀ। ਰੈੱਡ ਟੇਪ ਦੀ ਘਰੇ ਪਈ।
ਤੇ ਹੁਣ ਆਪਾਂ ਉੱਥੇ ਚੱਲਾਂਗੇ ਹੁਣ।
ਕਿਹੜੀ ਕਿਹੜੀ ਪੱਗ ਉਹ ਉਹਦੇ ਵਾਲੀ ਬੰਦੀ? ਉਹਦੇ ਵਾਲੀ, ਭਗਤ ਸਿੰਘ ਵਾਲੀ।
ਨਾ।
ਬਹੁਤ ਰੋਣਾ ਤੂੰ ਵੀ ਓਏ।
ਲੈ।
ਕੌਣ ਆ?
ਕੌਣ ਰੋਂਦਾ?
ਕੌਣ ਰੋਂਦਾ ਓਏ?
ਮੜੇ ਜਿਹੇ ਮੱਚ ਜਾਂਦੀ ਹੁੰਦੀ ਸੀ।
ਮੈਂ ਤਾਂ ਹੀ ਆ। ਹੋਰ ਆਪਾਂ ਜਵਾਰ ਕੇ ਚੱਲਾਂਗੇ ਹੁਣ, ਹਨਾ?
ਹਾਂ,
ਜਵਾਰ ਕੇ ਚੱਲਾਂਗੇ, ਚਲੋ।
ਇਹ ਉਹਦੇ ਵਾਲਾ ਹੈਗਾ ਜਨਾਨੀ ਇਹਦੇ।
ਹਵੇਲੀ ਚ ਆ ਗਏ ਤੀ ਤੇ ਹੁਣ ਜਾ ਰਹੇ ਸੀ ਜਵਾਰ ਕੇ। ਉੱਥੇ ਚੱਲੀਏ,
ਉੱਥੇ ਚੱਲਦੇ ਆ।
ਚਲੋ ਛੇੜੋ ਟਰੈਕਟਰ। ਉਧਰ ਮੁੰਡੇ ਫੋਟੋਆਂ ਫੋਟੋਆਂ ਕਰਾਈ ਜਾਂਦੇ ਆ ਹਜੇ। ਮਨੇ ਤਾਂ ਹੋ ਲਾਤਾ। ਲੈ ਵੀ ਆਪਾਂ ਪਹੁੰਚ ਗਏ ਸੀ ਜਵਾਰ ਕੇ।
ਸੰਗਰੂਰ ਡਿਸਟ੍ਰਿਕਟ। ਮਨੀ ਵਾਲੇ ਦਾ ਸਲੈਂਸਰ ਜਿਹਦਾ ਨੱਟ ਟੁੱਟ ਗਿਆ ਸੀ, ਉਹ ਆਈ ਸੀ ਮਾਨਸਾ ਕਢਾਵਾਂ। ਆ ਦੇਖੋ, ਆ ਇੱਕ ਸਟੱਡ ਜਿਹਾ ਟੁੱਟ ਗਿਆ, ਹੁਣ ਇਹਨੂੰ ਵੈਲਡਿੰਗ ਲਾ ਕੇ ਇਹਨੂੰ ਖੋਲ ਲਾਂਗੇ, ਫਿਰ ਸਲੈਂਸਰ ਵੀ ਅਸੀਂ ਗੁਰਦੁਆਰੇ ਰੱਖਿਆ ਸੀ, ਫਿਰ ਲਾਵਾਂਗੇ ਸਲੈਂਸਰ। ਤੇ ਹੁਣ ਅਸੀਂ ਮਾਨਸਾ ਆ ਗਏ ਸੀ ਇੱਧਰ ਸਬਜ਼ੀ ਮੰਡੀ ਜੀ। ਕਿੰਨੀ ਖੁੱਲ ਗਿਆ? ਗਰੇਵਾਲ ਨੂੰ ਦੇ ਦੀ, ਇਹਨੂੰ ਦੇ ਦੀ, ਸੰਧੂ ਨੂੰ ਖੋਲ ਕੇ, ਸੰਧੂ ਨੂੰ ਦੇ ਦੀ ਖੋਲ ਕੇ। ਕੀ?
ਕਹਿੰਦੀ ਸਾਨੂੰ ਓਏ।
ਕੀ ਲਿਆਏ ਓਏ? ਅੱਗੇ ਲਾਂਗੇ ਦੀ। ਲੈ ਵੀ ਮੁੰਡਿਓ, ਅੱਜ ਤਾਂ ਰੂਮ ਲੈ ਲਿਆ ਸੀ ਅਸੀਂ ਨੇ ਤੇ ਰੋਟੀ ਆ ਗਈ। ਕਿਉਂ ਨਹੀਂ? ਓਕੇ ਸਵਾਦ। ਤੇ ਅੱਜ ਦਾ ਬਲੌਗ ਬਈ ਦਾ ਐਂਡ ਹੈ।
16 ਦੇ ਸੀ ਆ। 16 ਦੇ ਸੀ ਆ।
ਹਾਂ, ਸੋਹਣਾ ਹੀ ਗੱਲ ਇਹ ਸੀ।
ਠੰਡ ਲੱਗੀ ਜਾਂਦੀ ਆ।
ਅਰੇ ਆਈ ਲੈ ਲਾ ਤੂੰ ਤਾਂ। ਉਧਰ ਮੂਸੇ ਵਾਲਾ ਚੱਲੀ ਜਾਂਦਾ। ਮਿਊਟ ਬਾਜ ਮੈਂ ਮਿਊਟ ਕਰਤੀ।
ਗਰਮੀ ਹੋਈ ਜਾਂਦੀ ਆ।
ਤੇ ਬਾਕੀ ਨਵੇਂ ਬਲੌਗ ਦੇਖਣ ਲਈ ਵੀ ਮਿਲਦੇ ਆ ਹਨਾ। ਜਿਹੜੇ ਪਹਿਲੀ ਵਾਰ ਦੇਖ ਰਹੇ ਮੈਂ ਚੈਨਲ ਕਰ ਲਓ ਸਬਸਕ੍ਰਾਈਬ। ਤੇ ਹੁਣ ਰੋਟੀ ਖਾ ਲਈਏ। Okay, bye bye. Blog the and.
ਪਰ।
ਹਾਂ, ਸਬਸਕ੍ਰਾਈਬ ਕਰ ਲਓ। Bye bye.
ਉਹ ਚੱਲ।